ਇਸਾਈ ਭਾਈਚਾਰੇ ਦੇ ਉੱਤੇ ਹੋਏ ਜ਼ੁਲਮਾਂ ਨੂੰ ਲੈ ਕੇ ਵੱਖ-ਵੱਖ ਥਾਣਿਆਂ ਵਿੱਚ ਜਿਹੜੇ ਮਾਮਲੇ ਦਰਜ ਸੀ, ਉਹਨਾਂ ਤੇ ਕੋਈ ਕਾਨੂੰਨੀ ਕਾਰਵਾਈ ਨਾ ਹੋਣ ਕਰਕੇ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵੱਲੋਂ ਇੱਕ ਵਿਸ਼ਾਲ ਧਰਨਾ ਅੰਮ੍ਰਿਤਸਰ ਵਿੱਚ SSP ਦਫ਼ਤਰ ਦਿਹਾਤੀ ਅੱਗੇ ਲਗਾਇਆ ਗਿਆ। ਇਸ ਮੌਕੇ ਗਲੋਬਲ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਗੌਰਵ ਮਸੀਹ ਨੇ ਦੱਸਿਆ ਕਿ ਪਿਛਲੇ ਸਮੇਂ ਦੇ ਵਿੱਚ ਜੋ ਪਾਸਟਰਾਂ ਉੱਤੇ ਹਮਲੇ ਕੀਤੇ ਗਏ ਨੇ ਜਾਂ ਫਿਰ ਬਾਈਬਲ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਉਸ ਦੇ ਤਹਿਤ ਜਿਹੜੇ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਸਨ, ਉਹਨਾਂ ਦੇ ਖਿਲਾਫ ਕੋਈ ਵੀ ਜਿਹੜੀ ਹੈ, ਦੋਸ਼ੀਆਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਮੰਗ ਕੀਤੀ ਹੈ ਕਿ ਜੋ ਵੀ ਇਹ ਹਮਲੇ ਹੋਏ ਨੇ ਜਾਂ ਬੇਅਦਬੀਆਂ ਹੋਈਆਂ, ਉਹਨਾਂ ਦੇ ਖਿਲਾਫ, ਉਹਨਾਂ ਦੋਸ਼ੀਆਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਅਤੇ ਮਸੀਹ ਭਾਈਚਾਰੇ ਨੂੰ ਬਣਦਾ ਇਨਸਾਫ ਦਵਾਇਆ ਜਾਵੇ।
ਮੈਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਅੱਜ ਇਹ ਧਰਨਾ ਨਹੀਂ ਆ, ਇਹ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਟੀਮ ਔਰ ਸਾਡੇ ਵੱਖ-ਵੱਖ ਜਥੇਬੰਦੀਆਂ, ਜਿਹਦੇ ਵਿੱਚ ਸਾਡੇ ਜੌਨ ਕੋਟਲੀ ਜੀ, ਪੂਰਨ ਸਫਰੀ ਜੀ, ਪਾਸਟਰ ਸੈਮੂਅਲ ਸੋਨੀ ਜੀ, ਪਾਸਟਰ ਖਾਦਮ ਜੀ, ਪਾਸਟਰ ਬਲਰਾਜ ਗਿੱਲ ਜੀ, ਸਾਡੇ ਲੁਕਸ ਮਸੀਹ ਜੀ, ਸਾਡੇ ਬੰਟੀ ਅਜਨਾਲਾ ਜੀ, ਜੀਵਨ ਜੀ, ਲਾਭਾ ਆਹਲੂਵਾਲੀਆ ਜੀ, ਟੋਨੀ ਜੀ, ਇਹ ਅੱਜ ਸਾਰੇ ਸਾਡੇ ਪ੍ਰਧਾਨ ਸਾਹਿਬ ਆਏ ਨੇ। ਔਰ ਇਹ ਧਰਨਾ ਨਹੀਂ ਆ, ਇਹ ਸਿਰਫ ਅਸੀਂ ਇੱਕ ਮੰਗ ਪੱਤਰ ਦੇਣ ਆਏ ਹਾਂ SSP ਸਾਹਿਬ ਨੂੰ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜੋ ਮਸੀਹ ਭਾਈਚਾਰੇ ਤੇ ਅਤਿਆਚਾਰ ਹੋਏ ਨੇ, ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਜਾਣੂ ਔਰ ਨਾ ਕਰਵਾ ਰਹੇ ਹਾਂ ਵੀ ਸਾਡੇ ਮਸੀਹ ਭਾਈਚਾਰੇ ਨੂੰ ਇਨਸਾਫ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ ਵੀ ਕਿੱਦਾਂ ਸਾਡੇ ਭਰਾ ਨੂੰ ਇੱਕ ਨੂੰ ਘਰੋਂ ਲੈ ਕੇ ਜਾ ਕੇ ਬੰਦੇ ਨੇ ਉਹਨੂੰ ਜਾਨੋਂ ਮਾਰਤਾ, ਝੋਨੇ ਤੇ ਸੁੱਟਤਾ ਔਰ ਪੁਲਿਸ ਨੇ ਕਾਰਵਾਈ ਕਰਤੀ ਵੀ ਐਕਸੀਡੈਂਟ ਆ। ਦੱਸੋ, ਕਦੀ ਝੋਨੇ 'ਚ ਵੀ ਐਕਸੀਡੈਂਟ ਹੁੰਦੇ ਨੇ? ਔਰ ਇੱਕ ਇੱਥੇ ਬੱਸ ਨਹੀਂ ਆ, ਇੱਕ ਸਕੂਲ ਵੈਨ ਨੇ ਸਾਡੇ ਪਰਿਵਾਰ ਦੇ ਚਾਰ ਜੀ ਖਤਮ ਕਰਤੇ ਔਰ ਪ੍ਰਸ਼ਾਸਨ ਨੇ ਡਰਾਈਵਰ ਨੂੰ ਫੜਨ ਦੇ ਬਜਾਏ ਉਲਟਾ ਪ੍ਰਸ਼ਾਸਨ ਜਿਹੜਾ ਦਬਾਅ ਬਣਾ ਰਿਹਾ ਸਾਡੇ ਮਸੀਹ ਭਾਈਚਾਰੇ ਦੇ ਉੱਪਰ, ਪਰਿਵਾਰ ਦੇ ਉੱਪਰ ਵੀ ਤੁਸੀਂ 7 ਲੱਖ ਰੁਪਏ ਲੈ ਲਓ। ਦੱਸੋ ਮੈਨੂੰ ਵੀ ਇਹ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਕੀੜੇ ਮਕੌੜੇ ਨੇ ਵੀ 1.5 ਲੱਖ ਰੁਪਏ ਤੁਸੀਂ ਕੀਮਤ ਲਾਉਂਦੇ ਬੰਦੇ ਦੇ, ਇਨਸਾਨ ਦੀ? ਸੋ ਹੁਣ ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਆਪਣੇ ਮਸੀਹ ਭਾਈਚਾਰੇ ਦੇ ਲਈ ਅਸੀਂ ਦਿਨ ਰਾਤ ਖੜੇ ਆ। ਜਿੰਨੇ ਸਾਡੇ ਲੀਡਰ ਸਾਹਿਬਾਨ ਨੇ, ਅਸੀਂ ਆਪਣਾ ਖੂਨ ਦਾ ਬਲੀਦਾਨ ਦੇਣ ਲਈ ਵੀ ਤਿਆਰ ਆਪਣੀ ਕੌਮ ਦੇ ਲਈ, ਕਿਉਂਕਿ ਹੁਣ ਇਹ ਹੱਦ ਹੋ ਚੁੱਕੀ ਆ। ਸਾਡੇ ਲੋਕਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ ਔਰ ਪਿੰਡਾਂ ਦੇ ਬਾਹਰ ਪੋਸਟਰ ਲਾਏ ਜਾਂਦੇ ਨੇ ਵੀ ਇੱਥੇ ਪਾਸਟਰ ਨਹੀਂ ਵੜਨਗੇ, ਜੇ ਪਾਸਟਰ ਵੜਨਗੇ ਇਹਨਾਂ ਦੀਆਂ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣਗੀਆਂ। ਸਾਡੀਆਂ ਚਰਚਾਂ ਦੇ ਵਿੱਚ ਪੁਲਿਸ ਆਪ ਬੈਠ ਕੇ ਕਬਜ਼ੇ ਕਰਵਾ ਰਹੀ ਆ, ਸਾਡੇ ਲੋਕਾਂ ਨੂੰ ਮਾਰ ਕੁੱਟ ਰਹੀ ਆ। ਔਰ ਜਦੋਂ ਅਸੀਂ SSP ਸਾਹਿਬ ਕੋਲ ਜਾਂਦੇ ਆ ਔਰ SSP ਸਾਹਿਬ ਦੇ ਵੀ ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ। ਪਿਛਲੇ ਦਿਨਾਂ ਦੇ ਵਿੱਚ ਸਾਡੀ ਮਸੀਹ ਭਾਈਚਾਰੇ ਦੀ ਸਾਰੇ ਲੋਕਾਂ ਨੇ ਅਜਨਾਲੇ ਦੇ ਵਿੱਚ ਰਾਜਾ ਸੰਸੀ ਦੇ ਬਾਹਰ, ਏਅਰਪੋਰਟ ਦੇ ਬਾਹਰ ਧਰਨਾ ਲਗਾਇਆ ਔਰ SSP ਸਾਹਿਬ ਨੇ ਸਾਨੂੰ ਟਾਈਮ ਦਿੱਤਾ ਵੀ 3 ਦਿਨ ਦਾ ਤੁਹਾਨੂੰ ਟਾਈਮ ਦਿੰਦੇ ਆ, 3 ਦਿਨ ਦੇ ਵਿੱਚ ਮੁਜਰਮ ਅਸੀਂ ਫੜ ਲਾਂਗੇ। ਉਸ ਗੱਲ ਨੂੰ ਵੀ 10-12 ਦਿਨ ਹੋ ਚੁੱਕੇ ਆ। ਅੱਜ ਅਸੀਂ SSP ਸਾਹਿਬ ਨੂੰ ਬੇਨਤੀ ਲੈ ਕੇ ਆਏ ਹਾਂ ਉਹਨਾਂ ਅੱਗੇ ਇੱਕ ਮੰਗ ਪੱਤਰ ਦੇ ਰਾਹੀਂ ਵੀ ਅਗਰ ਤੁਸੀਂ 10 ਦਿਨ ਦੇ ਵਿੱਚ ਵਿੱਚ, ਕਿਉਂਕਿ ਮਸੀਹ ਭਾਈਚਾਰਾ ਸ਼ਾਂਤੀ ਪਸੰਦ ਲੋਕ ਆ, ਅਸੀਂ ਨਹੀਂ ਚਾਹੁੰਦੇ ਕਿਸੇ ਲੋਕਾਂ ਨੂੰ ਮੁਸ਼ਕਲਾਂ ਆਵੇ, ਕੋਈ ਲੋਕ ਪਰੇਸ਼ਾਨ ਹੋਣ, ਕਿਉਂਕਿ ਮਸੀਹ ਭਾਈਚਾਰੇ ਦੇ ਲੋਕ ਤਾਂ ਪਰੇਸ਼ਾਨ ਹੋ ਹੀ ਰਹੇ ਨੇ, ਅਸੀਂ ਹੋਰ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਅਸੀਂ 10 ਦਿਨ ਦਾ ਟਾਈਮ ਦੇ ਰਹੇ ਹਾਂ। 10 ਦਿਨ ਦੇ ਵਿੱਚ ਵਿੱਚ ਅਗਰ ਇਹ ਮਸੀਹ ਭਾਈਚਾਰੇ ਨੂੰ ਇਨਸਾਫ ਨਾ ਮਿਲਿਆ ਤੇ ਸੰਘਰਸ਼ ਹੋਰ ਤਿੱਖਾ ਕੀਤਾ ਜਾਏਗਾ ਔਰ ਆਪਣੀ ਟੀਮ ਦੇ ਨਾਲ ਸਲਾਹ ਕਰਕੇ ਫਿਰ ਜਿੱਥੇ ਕਿਤੇ ਧਰਨਾ ਪ੍ਰਦਰਸ਼ਨ ਕੀਤਾ ਜਾਏਗਾ, ਉਹ ਤੁਹਾਨੂੰ ਦੱਸਿਆ ਜਾਊਗਾ। ਔਰ ਮੈਂ ਸਾਰੇ ਆਪਣੇ ਮਸੀਹ ਭਾਈਚਾਰੇ ਦਾ ਧੰਨਵਾਦ ਕਰਦਾ, ਆਪਣੇ ਲੀਡਰ ਸਾਹਿਬਾਨਾਂ ਦਾ ਧੰਨਵਾਦ ਕਰਦਾ, ਆਪਣੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ।
ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਇਹਨਾਂ ਦੇ ਕੁਝ ਮੁੱਦੇ ਸੀਗੇ, ਕੁਝ ਇਹਨਾਂ ਦੇ ਜਿਹੜੇ ਹੈ ਇਸ਼ੂਜ਼ ਜਿਹੜੇ ਹੈਗੇ ਆ, ਉਹ ਆਪਣੇ ਲੈ ਕੇ ਆਏ ਸੀ। ਇਸ ਦੇ ਵਿੱਚ ਕੁਝ ਇਹਨਾਂ ਦੇ ਜਿਵੇਂ FIRs ਨੇ, ਉਹਦੇ ਵਿੱਚ ਕੁਝ ਜਿਵੇਂ ਗ੍ਰਿਫਤਾਰੀਆਂ ਕਰਨੀਆਂ ਬਣਦੀਆਂ ਨੇ, ਇਹਨਾਂ ਦੇ ਕਹਿਣ ਮੁਤਾਬਕ ਉਹ ਨਹੀਂ ਹੋਈਆਂ। ਤੇ ਇੱਕ ਦੋ ਮੁੱਦੇ ਜੋ ਹੈਗੇ ਆ, 2022 ਦਾ ਜਿਵੇਂ ਇੱਕ ਬੇਅਦਬੀ ਦਾ ਮੁੱਦਾ ਹੈ, ਜਿਹਦੇ ਵਿੱਚ ਚਲਾਨ ਨਹੀਂ ਪੇਸ਼ ਹੋਇਆ ਹੈ, ਉਹਦੀ ਇਹ ਗੱਲ ਕਰਦੇ ਨੇ। ਇਸ ਤੋਂ ਇਲਾਵਾ ਕੁਝ ਜਿਵੇਂ ਕਿ ਇੱਕ ਲੋਪੋਕੇ ਦਾ ਮਸਲਾ ਹੈ, ਜਿਹਦੇ ਵਿੱਚ ਇਹ ਅਲੈਜ ਕੀਤਾ ਗਿਆ ਹੈ ਕਿ ਕੋਈ ਚਰਚ ਦੀ ਜਿਹੜੀ ਦੀਵਾਰ ਹੈ, ਉਹਨੂੰ ਢਾਹ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਤਰ੍ਹਾਂ ਦੇ ਛੋਟੇ ਛੋਟੇ ਹੋਰ ਵੀ ਮਸਲੇ ਸੀ, ਤਾਂ ਹਰੇਕ ਮਸਲੇ ਤੇ ਅਸੀਂ ਬੜੇ ਵਿਸਥਾਰ ਦੇ ਨਾਲ ਚਰਚਾ ਕੀਤੀ ਹੈ ਤੇ ਜਿਹੜਾ ਕੰਸਰਨਡ ਆਫੀਸਰ ਹੈ, ਉਹਨੂੰ ਮੇਰੇ ਵੱਲੋਂ ਹਦਾਇਤ ਕੀਤੀ ਗਈ ਹੈ ਕਿ ਟਾਈਮ ਬਾਉਂਡ ਮੈਨਰ ਦੇ ਵਿੱਚ ਜੋ ਜੋ ਲੀਗਲ ਐਕਸ਼ਨ ਲੈਣਾ ਬਣਦਾ ਹੈ, ਉਹ ਲੈ ਲਿਆ ਜਾਵੇ। ਇਸ ਤੋਂ ਇਲਾਵਾ ਜੋ ਹੋਰ ਛੋਟੇ ਮਸਲੇ ਹੈ, ਉਹ SHO ਨੂੰ ਜਿਹੜੀ ਹੈ ਇੰਸਟਰਕਸ਼ਨ ਤੇ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਉਹ ਮਸਲੇ ਜਿਹੜੇ ਹੈਗੇ ਆ, ਉਹ ਵੀ ਇਹਨਾਂ ਦੇ ਜਿਹੜੇ ਹੈ ਸੁਣੇ ਜਾਣ ਤੇ ਐਕਸ਼ਨ ਜੋ ਲੀਗਲ ਬਣਦਾ ਹੈ, ਉਹ ਲੈ ਲਿਆ ਜਾਵੇ।